ਜਿਹਨੂੰ ਲੋਕੀ ਭੰਡਦੇ ਸੀ, ਇੱਥੇ ਸਰਕਾਰਾਂ ਹੋਰ ਵੀ ਆ ਲਈਆਂ, ਇੱਥੇ ਸਰਕਾਰ ਅਕਾਲੀ ਦਲ ਦੀ ਵੀ ਆ ਲਈ, ਕਾਂਗਰਸ ਦੀ ਵੀ ਆ ਲਈ, ਬੀਜੇਪੀ ਅਕਾਲੀ ਦਲ ਗੱਠਜੋੜ ਵੀ ਆ ਲਿਆ, ਪਰ ਜਿਹਨੂੰ ਸਰਕਾਰ ਨਾਲ ਭੰਡਿਆ, ਜਿਹਨੂੰ ਸ਼ਰਾਬੀ ਕਹਿ ਕੇ ਭੰਡਦੇ ਸੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਸ਼ਰਾਬੀ ਕਹਿੰਦੇ ਸੀ, ਝੰਡਾ ਕਹਿੰਦੇ ਸੀ, ਕਿੰਨੇ ਨਾਂ ਦਿੰਦੇ ਸੀ, ਅਕਾਲ ਪੁਰਖ ਨੇ ਉਹਦੇ ਹੱਥੋਂ ਹੀ ਨੋਟੀਫਿਕੇਸ਼ਨ ਜਾਰੀ ਕਰਾਇਆ ਪਵਿੱਤਰ ਨਗਰੀਆਂ ਦਾ। ਤੁਹਾਡੇ ਤੋਂ ਨਹੀਂ ਅੱਜ ਤੱਕ ਦੇ ਹੋਇਆ ਕਿਸੇ ਤੋਂ। ਮੈਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਮੈਂ ਰਿਣੀ ਹੈ, ਦਿਲੋਂ ਧੰਨਵਾਦੀ ਆ ਤੁਹਾਡਾ, ਹੱਥ ਜੋੜ ਕੇ ਤੁਹਾਡਾ ਧੰਨਵਾਦੀ ਆ, ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਆ। ਬਾਈ ਜਿਹੜਾ ਮਰਜ਼ੀ ਜੋ ਮਰਜ਼ੀ ਕਹੀ ਜਾਵੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤੇਰੇ ਹੱਥੋਂ ਵਡਿਆਈ ਤੈਨੂੰ ਦੇਣੀ ਸੀ ਮਹਾਰਾਜ ਨੇ, ਤੇਰੇ ਹੱਥੋਂ ਇਹ ਕਰਾਉਣਾ ਸੀ ਇਹ ਨਗਰੀਆਂ ਨੂੰ ਪਵਿੱਤਰ ਨਗਰੀ ਦਾ ਦਰਜਾ। ਕਿਉਂਕਿ ਜਿੱਦਾਂ ਬਾਅਦ ਵਿੱਚ ਲੋਕੀ ਬੋਲਣ ਲੱਗ ਜਾਂਦੇ ਨਾ ਵੀ ਸਾਨੂੰ ਕੋਈ ਪਵਿੱਤਰ ਨਗਰੀ ਦਾ ਦਰਜਾ ਲੈਣ ਦੀ ਲੋੜ ਹੈ ਕਿਸੇ ਤੋਂ ਐ, ਫਿਰ ਤੁਸੀਂ ਪਹਿਲਾਂ ਬੰਦ ਕਰਾ ਦਿੰਦੇ ਆ ਚੀਜ਼ਾਂ, ਤੁਹਾਡੇ ਤੋਂ ਪਹਿਲਾਂ ਬੰਦ ਨਹੀਂ ਕਰਾ ਹੋਈਆਂ ਕਿਸੇ ਤੋਂ ਯਾਰ। ਇਹ ਤਾਂ ਫਾਲਤੂ ਦੀ ਗੱਲ ਹੈ ਜਿਹੜੀ ਤੁਸੀਂ, ਇਹ ਤਾਂ ਮੈਂ ਕਹਿੰਦਾ ਮੈਂ ਇਹ ਚੀਜ਼ ਨੂੰ ਬਕਵਾਸ ਕਹੂੰਗਾ, ਇਹ ਬਕਵਾਸ ਕਰਦੇ ਲੋਕ ਇਹ ਚੀਜ਼ ਦਾ ਵੀ ਇਹ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਜੇ ਤੁਹਾਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸੀ, ਫਿਰ ਆਪਾਂ ਨੋਟੀਫਿਕੇਸ਼ਨ ਤੱਕ ਕਿਉਂ ਵੇਟ ਕਰਦੇ ਰਹੇ? ਕਿਉਂ ਮੈਂ ਇਕੱਲਾ ਲੜਦਾ ਰਿਹਾ? ਕਿਉਂ ਗੁਰਦੁਆਰਿਆਂ ਦੀ ਕੰਧਾਂ ਦੇ ਉੱਤੇ ਇੰਨੀ ਪਾਨ ਖਾ ਖਾ ਕੇ ਥੁੱਕਿਆ ਸੀਗਾ ਪ੍ਰਵਾਸੀਆਂ ਨੇ? ਕਿਸ ਤਰ੍ਹਾਂ ਗੁਰੂ ਘਰ ਦੇ ਸਾਹਮਣੇ ਦੁਕਾਨਾਂ ਦੇ ਉੱਤੇ ਜਰਦਾ, ਬੀੜੀ, ਗੁਟਕਾ ਸਭ ਕੁਝ ਮਿਲਦਾ ਪਿਆ ਸੀ। ਕਿਉਂ ਖਬਰਾਂ ਲੱਗਦੀਆਂ ਸੀ? ਕਿਉਂ ਅਖਬਾਰਾਂ ਦੇ ਵਿੱਚ ਖਬਰਾਂ ਆਉਂਦੀਆਂ ਸੀ? ਜੇ ਇਹ ਚੀਜ਼ਾਂ ਦਾ ਨੋਟੀਫਿਕੇਸ਼ਨ ਨਹੀਂ ਹੋਇਆ ਸੀ ਤੁਹਾਡੇ ਤੋਂ, ਕਿਸੇ ਤੋਂ ਵੀ, ਪੁਰਾਣੀ ਸਰਕਾਰ ਤੋਂ, ਤਾਂ ਕਰਕੇ ਚੀਕਦੇ ਸੀ ਸਾਰੇ। ਹੁਣ ਜਿਹਨੂੰ ਤੁਸੀਂ ਭੰਡਦੇ ਸੀ ਸ਼ਰਾਬੀ ਕਹਿ ਕੇ, ਜਿਹਨੂੰ ਕਹਿੰਦੇ ਸੀ ਇਹ ਸ਼ਰਾਬੀ ਹੈ, ਐ ਮੁੱਖ ਮੰਤਰੀ ਪੰਜਾਬ ਨੂੰ ਅਕਾਲ ਪੁਰਖ ਨੇ, ਵਾਹਿਗੁਰੂ ਨੇ, ਗੁਰੂ ਤੇਗ ਬਹਾਦਰ ਨੇ, ਉਹਨੇ ਹੀ ਸਿਰ ਸਿਹਰਾ ਲਾਇਆ, ਉਹਨੂੰ ਹੀ ਇਸ ਪਵਿੱਤਰ ਧਰਤੀ ਨੂੰ ਪਵਿੱਤਰ ਨਗਰੀ ਦਾ ਦਰਜਾ ਦੇਣ ਦਾ ਨੋਟੀਫਿਕੇਸ਼ਨ ਜਾਰੀ ਕਰਾਉਣ ਦਾ ਉਹਨੂੰ ਸਰਕਾਰ ਬਣਾਈ, ਉਹਦੇ ਉੱਤੋਂ ਨੋਟੀਫਿਕੇਸ਼ਨ ਜਾਰੀ ਕਰਾਇਆ। ਇਹ ਦੱਸਿਆ ਤੁਹਾਨੂੰ ਸਾਰਿਆਂ ਨੂੰ ਸ਼ੀਸ਼ਾ ਵੀ ਜਿੱਡੇ ਮਰਜ਼ੀ ਤੁਸੀਂ ਸਾਫ਼ ਸੂਰਤ ਬਣ ਜਾਓ, ਜਿੱਡੇ ਮਰਜ਼ੀ ਸਾਫ਼ ਸੁਥਰੇ ਬਣ ਜਾਓ, ਜਿੱਡੇ ਮਰਜ਼ੀ ਸੋਹਣੇ ਕੱਪੜੇ ਪਾ ਲਓ, ਜਦੋਂ ਤੱਕ ਤੁਹਾਡੇ ਦਿਲ ਕਾਲੇ ਆ, ਆਤਮਾ ਕਾਲੀ ਆ, ਕੁਝ ਨਹੀਂ ਹੋ ਸਕਦਾ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਮੈਂ ਧੰਨਵਾਦ ਕਰਦਾ ਸਰਦਾਰ ਹਰਜੋਤ ਸਿੰਘ ਬੈਂਸ ਦਾ ਵੀ ਜਿਹੜਾ ਕੰਮ, ਮੈਂ ਤਾਂ ਯਾਰ ਸਾਫ਼ ਗੱਲ ਕਰਦਾ, ਜਿਹੜੀ ਗੱਲ ਸਹੀ ਹੈ ਉਹ ਬਿਲਕੁਲ ਸਹੀ ਹੈ, ਜਿੱਥੇ ਗਲਤ ਹੋਊਗੇ ਆਪਾਂ ਬੋਲਦੇ ਆ। ਪਰ ਆਹ ਗੱਲ ਜਿਹੜੀ ਬੰਦੇ, ਮੈਂ ਤਾਂ ਆਹੀ ਗੱਲ ਬਾਰ-ਬਾਰ ਕਹਿੰਦਾ, ਤੁਸੀਂ ਭੰਡਦੇ ਸੀ ਨਾ ਉਸ ਬੰਦੇ ਨੂੰ, ਸਾਰੇ ਭੰਡਦੇ ਸੀ, ਹਰੇਕ ਪਾਰਟੀ ਵਾਲਾ, ਇਹ ਸ਼ਰਾਬੀ ਹੈ, ਇਹ ਝੰਡਾ ਜਾਂਦਾ। ਦੇਖਿਆ ਉਹ ਕਿੱਡਾ ਕੰਮ ਲਿਆ ਮਹਾਰਾਜ ਨੇ ਉਹ ਤੋਂ। ਰਹਿੰਦੀ ਦੁਨੀਆ ਤੱਕ ਇਹ ਚੀਜ਼ ਜਾਰੀ ਰੱਖਣੀ, ਯਾਦ ਰੱਖਣੀ ਲੋਕੀ ਵੀ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਰ ਗਿਆ ਸੀਗਾ।